ਜੀ।
ਪਰ ਗਊਆਂ ਦੀ ਜਿਹੜੀ ਸੇਵਾ ਅਸੀਂ ਕਰਦੇ ਹਾਂ, ਜਿਹੜਾ ਸਾਨੂੰ ਗਊਆਂ ਸੇਵਾ ਕਰਨ ਦਾ ਮੌਕਾ ਮਿਲਿਆ ਹੋਇਆ ਹੈ, ਅਸੀਂ ਸਾਰੇ ਗਊਆਂ ਦੇ ਸੇਵਾ ਵਾਲੇ ਭਾਵਨਾ ਵਾਲੇ ਇੱਥੇ ਬੰਦੇ ਆਉਣੇ ਆ ਜੀ।
ਇੱਕ ਵੱਡੀ ਗੱਲ ਬਾਈ ਜੀ ਇਹ ਪੁੱਛੂੰਗਾ, ਜਿਵੇਂ ਤੁਸੀਂ ਕਹਿੰਦੇ 60 ਮੁੰਡਿਆਂ ਦਾ ਸੰਘ ਹੈ ਤੇ ਬੰਦੇ ਦੋ ਚਾਰ ਇਕੱਠੇ ਹੋਏ ਨੇ, ਉਹਨਾਂ 'ਚ ਦਫਾੜ ਪੈ ਜਾਂਦਾ, ਲੱਤਾਂ ਖਿੱਚਣ, ਤੁਹਾਡਾ ਮਤਲਬ ਕਿ ਸਾਰੇ ਇੰਨੇ ਕਿਵੇਂ ਇਕੱਤਰ ਕਿਵੇਂ ਹੋ, ਪੀਸਫੁਲੀ ਕਿਵੇਂ ਹੋ ਮਤਲਬ?
ਆਪਾਂ ਕੋਈ ਐਡੀ ਗਊ ਸੰਸਥਾ ਚਲਾਉਣੀ ਹੋਵੇ, ਉਹਦੇ ਵਾਸਤੇ ਇੱਕ ਜੁੱਟ ਹੋਣਾ ਬਹੁਤ ਜ਼ਰੂਰੀ ਹੈ। ਉੱਥੇ ਸਾਡੇ ਜਿਹੜਾ Mansa ਸਿਸਟਮ ਹੈ ਗਊਸ਼ਾਲਾ ਦਾ, ਉਹ ਕੋਈ ਪ੍ਰਧਾਨਗੀਆਂ ਜਾਂ ਇਹ ਕੰਮਾਂ 'ਚ ਨਹੀਂ ਹੈਗਾ ਕਿ 10 ਉੱਧਰੋਂ ਆ ਗਏ। ਸਾਡੇ ਜੇ 100 ਬੰਦਾ ਤਾਂ 100 ਬੰਦਾ ਗਊਆਂ ਦੀ ਸੇਵਾ ਕਰਨੀ ਹੈ।
ਸਾਰੇ ਮਤਲਬ ਕਿ ਇਕੁਅਲ ਬਰਾਬਰ ਚੱਲ ਰਿਹਾ।
ਬਰਾਬਰ ਹੈ ਜੀ। 60 ਬੰਦੇ ਅਸੀਂ ਕਾਵੜ ਲੈਣ ਆਏ ਨੇ ਤੇ ਇਹੀ 60 ਜਾ ਕੇ ਅਸੀਂ ਗਊਆਂ ਦੀ ਸੇਵਾ ਕਰਨ ਲੱਗ ਜਾਂਗੇ।
ਇਹੀ ਆਪਾਂ ਇਕਜੁੱਟ ਰਹਿ ਸਕਦੇ ਹਾਂ ਤਾਂ ਸਾਰੇ ਬਰਾਬਰ ਰੱਖਾਂਗੇ ਸਾਰਿਆਂ ਨੂੰ, ਫੇਰ ਹੀ ਰਹਿ ਸਕਦੇ ਆ। ਜਦੋਂ ਆਪਾਂ ਕਹਿੰਦੇ ਵੀ ਆਪਣੀ ਇੱਕ ਦੀ ਲੱਤ ਉੱਤੇ ਰਵੇ, ਫਿਰ ਉਹ ਚੀਜ਼ ਖਰਾਬ ਹੋ ਜਾਂਦੀ ਹੈ।
ਨਹੀਂ ਜੀ ਨਹੀਂ, ਅਸੀਂ ਹੁਣ ਅਮਰਨਾਥ ਭੰਡਾਰਾ ਲਗਾਉਂਦੇ ਹਾਂ। ਅਸੀਂ ਹਫਤਾ ਪਹਿਲਾਂ ਸਾਰੇ ਜਾਣੇ ਸਾਡੇ ਮਿੱਤਰ, ਅਸੀਂ ਹਰ ਅਮਰਨਾਥ ਤੋਂ ਆਏ ਹਾਂ। ਅਮਰਨਾਥ ਗੁਫਾ ਉੱਤੇ ਸ਼੍ਰੀ ਹਰ ਮਹਾਦੇਵ Mansa ਵਾਲਿਆਂ ਦਾ ਭੰਡਾਰਾ ਲੱਗਦਾ ਹੈ।
ਓਕੇ ਓਕੇ ਮਤਲਬ ਕਿ ਸੇਵਾ ਤੁਸੀਂ ਕਰ ਰਹੇ ਹੋ ਤਨੋਂ ਮਨੋਂ, ਮਤਲਬ ਕਿ ਲੰਮੇ ਸਮੇਂ।
ਉੱਤੇ। ਅਸੀਂ ਬਾਬੇ ਦੇ ਲੜ ਲਾਏ, ਸਾਨੂੰ ਮੌਕਾ ਮਿਲਿਆ ਹੋਇਆ ਹੈ, ਸਾਨੂੰ ਇਹ ਇੱਕ ਫਲ ਪ੍ਰਾਪਤ ਹੋਇਆ ਹੋਇਆ ਸੇਵਾ ਕਰਨ ਦਾ। ਅਸੀਂ ਕੌਣ ਹੁੰਨੇ ਆਪਾਂ ਕਰਨ ਵਾਲੇ?
ਬਿਲਕੁਲ, ਬਿਲਕੁਲ।
ਭੋਲੇਨਾਥ ਦੀ ਮਰਜ਼ੀ ਹੈ, ਆਪਾਂ ਨੂੰ ਲੜ ਲਾਇਆ ਹੋਇਆ।
ਤੇ ਭੋਲੇਨਾਥ ਦੀ ਕਿਰਪਾ ਫੁੱਲ ਤੁਹਾਡੇ ਤੇ।
ਫੁੱਲ ਕਿਰਪਾ ਜੀ, ਟੱਚਵੁੱਡ, ਸਾਰੇ ਵਧੀਆ ਰਾਜੀ ਖੁਸ਼ੀ ਹੈ। ਤੇ ਮੈਂ ਅੱਗੇ ਵੀ ਸਾਰਿਆਂ ਨੂੰ ਭੋਲੇਨਾਥ ਅੱਗੇ ਇਹੀ ਬੇਨਤੀ ਕਰਦਾ ਕਿ ਜੇ ਵੀ ਜਿਹੜੀ ਵੀ ਕੋਈ ਆਪਦੀ ਅਰਦਾਸ ਜਿਹੀ ਜੀ ਵੀ ਲੈ ਕੇ ਆਉਂਦਾ ਹੈ, ਉਹਦੀ ਅਰਦਾਸ ਪੂਰੀ ਹੋਵੇ ਤੇ ਸੁੱਖ ਸ਼ਾਂਤੀ ਨਾਲ ਯਾਤਰਾ ਸਫਲ ਹਰ ਇੱਕ ਬੰਦੇ ਦੀ ਹੋਵੇ। ਤੇ ਇੱਕ ਸਾਰੇ ਕਾਵੜ ਸੰਘਾਂ ਨੂੰ, ਜਿੰਨੇ ਵੀ ਇੰਡੀਆ ਦੇ ਆਪਣੇ ਕਾਵੜ ਸੰਘ ਇੱਥੇ ਆ, ਇੱਕ ਹੀ ਬੇਨਤੀ ਹੈ, ਕੋਈ ਸ਼ਰਾਰਤਬਾਜ਼ੀ ਨਾ ਕਰੋ, ਕੋਈ ਹੁੱਲੜਬਾਜ਼ੀ ਨਾ ਕਰੋ। ਆਪਾਂ ਹਰਿਦੁਆਰ ਬੈਠੇ ਆਂ, ਇੱਥੋਂ ਦੇ ਲੋਕਲ ਸਿਟੀਜ਼ਨ ਆਪਾਂ ਨੂੰ ਇੰਨਾ ਪਿਆਰ ਕਰਦੇ ਆ ਤਾਂ ਆਪਣਾ ਹੱਕ ਬਣਦਾ ਹੈ ਉਹਨਾਂ ਨੂੰ ਇੱਜ਼ਤ ਕਰਨ ਦਾ, ਰਿਸਪੈਕਟ ਕਰਨ ਦਾ, ਮਾੜਾ ਚੰਗਾ ਨਾ ਬੋਲਣ ਦਾ, ਗੰਦ ਨਾ ਫੈਲਾਉਣ ਦਾ।
ਇਹ ਕੌਣ ਲੋਕ ਨੇ ਜਿਹੜੇ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਜਿਹੜਾ ਜਾਂ ਮਤਲਬ ਕਿ ਘਟੀਆ ਹਰਕਤਾਂ ਕਰ, ਕੀ ਕਹਿ ਸਕਦੇ ਇਹਨਾਂ ਬਾਰੇ?
ਇਹ ਆਪਾਂ ਕਹਿ ਨਹੀਂ ਸਕਦੇ, ਕੁਝ ਸ਼ਰਾਰਤੀ ਅੰਸ਼ ਹੁੰਦੇ ਨੇ ਜਿਹੜੇ ਇੱਕ ਸਾਰੇ ਚੀਜ਼ ਨੂੰ ਖਰਾਬ ਕਰ ਦਾਗ ਲਾ ਦਿੰਦੇ ਨੇ ਜੀ।
ਬਿਲਕੁਲ ਬਿਲਕੁਲ
ਉਹ ਚੀਜ਼ਾਂ ਨੇ ਜੀ, ਉਹ ਅਸਲੀ ਭੋਲੇ ਦੇ ਭਗਤ ਨਹੀਂ ਹੈਗੇ। ਮੈਨੂੰ ਇਹ ਕਹਿੰਦੇ ਬੜੀ ਸ਼ਰਮਿੰਦਗੀ ਹੋ ਰਹੀ ਹੈ। ਉਹ ਅਸਲੀ ਭੋਲੇ ਭਗਤ ਨਹੀਂ ਹੈਗੇ, ਉਹ ਪਖੰਡ ਨੇ।
ਓਕੇ ਓਕੇ ਆਪਦੀ ਮਸਤੀ ਮਾਰਨ ਆਉਂਦੇ, ਉਹਨਾਂ ਨੂੰ ਕੋਈ ਸ਼ਰਧਾ ਨਹੀਂ।
ਉਹ ਪਖੰਡ ਨੇ। ਉਹਨਾਂ ਵਾਸਤੇ ਯਾਤਰਾ ਨਹੀਂ, ਉਹਨਾਂ ਵਾਸਤੇ ਟੂਰ ਹੈ। ਜਿਹੜਾ ਬੰਦਾ ਯਾਤਰਾ ਤਨੋਂ ਮਨੋਂ ਆਊਗਾ, ਉਹ ਕਦੇ ਵੀ ਕੋਈ ਇਹੋ ਜਿਹੀ ਹਰਕਤ ਨਹੀਂ ਕਰੂਗਾ ਜਿਹਦੇ ਵਾਸਤੇ ਸਾਰੇ ਧਰਮ ਨੂੰ, ਸਾਰੇ ਸਮਾਜ ਨੂੰ, ਸਾਰੇ ਆਪਣੇ ਵਰਗ ਨੂੰ ਪਿੱਛਾ ਦੇਖਣਾ ਪਵੇ।
ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ ਲੋਕ ਇੱਕ ਇੱਕ ਗਲਤੀ ਕਰਦਾ, ਟਾਰਗੇਟ ਸਾਰਿਆਂ ਨੂੰ ਕਰ ਲੈਂਦੇ ਆ। ਮੰਨਦੇ ਹੋ ਇਹ ਗੱਲ?
ਬਿਲਕੁਲ ਬਿਲਕੁਲ ਬਿਲਕੁਲ। ਬਸ ਇਹੀ ਮੇਰੀ ਤਾਂ ਹੀ ਤੁਹਾਡੇ ਚੈਨਲ ਦੇ ਥਰੂ ਆਪਣਾ ਸੁਰਿੰਦਰ ਜੀ, ਇਹੀ ਤੁਹਾਨੂੰ ਮੈਂ ਉਹ ਕਰਨਾ ਚਾਹੁੰਦਾ ਹੈ ਕਿ ਵੱਧ ਤੋਂ ਵੱਧ ਮੈਸੇਜ ਪਹੁੰਚਾਓ ਵੀ ਕੋਈ ਵੀ ਕਿਸੇ ਪ੍ਰਕਾਰ ਦੀ ਸ਼ਰਾਰਤ ਨਾ ਕਰੋ, ਕੋਈ ਵੀ ਭਾਣਾ ਵਾਪਰਨ ਤੋਂ ਟਲਿਆ ਜਾਵੇ ਜਿਸ ਨਾਲ।
ਬਿਲਕੁਲ ਬਿਲਕੁਲ
ਇੰਨਾ ਟ੍ਰੈਫਿਕ, ਹੈਵੀ ਟ੍ਰੈਫਿਕ ਹੈ ਰੋਡਾਂ ਤੇ, ਆਪਦਾ ਸੇਫਟੀ ਫੈਕਟਰ ਨਾਲ ਜਾਓ।
ਹੁੱਲੜਬਾਜ਼ੀ ਨਾ ਕਰੋ, ਆਪਦੀ ਤਨੋ ਮਨੀ ਸ਼ਰਧਾ ਨਾਲ ਕਾਵੜ ਲੈ ਕੇ ਆਓ ਬਾਬੇ ਦੀ। ਬਹੁਤ ਵੱਡਾ ਦਿਨ ਹੈ, ਬਹੁਤ ਵੱਡਾ ਇਹ ਇੱਕ ਸਮਾਜ ਦਾ ਬਹੁਤ ਵੱਡਾ ਇਹ ਦਿਵਸ ਹੈ।
ਜੀ।
ਤੇ ਇਹੀ ਬੇਨਤੀ ਹੈ, ਸਾਰੇ ਸੁੱਖ ਸ਼ਾਂਤੀ ਨਾਲ ਆਪਦੇ ਵਧੀਆ ਪੀਸਫੁਲੀ ਤਰੀਕੇ ਨਾਲ ਕਾਵੜ ਜਲ ਚੜਾਓ ਤੇ ਭਗਵਾਨ ਦਾ ਗੁਣਗਾਨ ਕਰੋ।
ਸੋ ਵੀਰ ਨਾਲ ਆਪਾਂ ਗੱਲਬਾਤ ਕੀਤੀ, ਵੀਰ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਤੇ ਆਪਣੀ ਲਾਈਫ ਬਾਰੇ ਜੋ ਤੁਸੀਂ ਵਰਕ ਕਰ ਰਹੇ ਹੋ, ਬਾਕੀ ਕਾਬਿਲੇ ਤਾਰੀਫ ਹੈ।
ਹਾਂਜੀ।
ਮੰਨ ਕੇ ਚਲੋ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ, ਭੋਲੇ ਸ਼ੰਕਰ ਦੀ। ਬਿਲਕੁਲ। ਤੇ ਬਾਕੀ ਬਾਈ ਨੇ ਜਿਹੜਾ ਥੋੜਾ ਜਿਹਾ ਮੈਸੇਜ ਦਿੱਤਾ ਸਾਨੂੰ, ਉਹ ਤੇ ਗੌਰ ਕਰਿਓ ਵੀ ਇੱਕ ਦੀ ਸ਼ਰਾਰਤ ਸਾਰੇ ਧਰਮ ਨੂੰ, ਸਾਰੇ ਸਮਾਜ ਨੂੰ, ਹਰੇਕ ਮਤਲਬ ਕਿ ਇਨਸਾਨ ਟਾਰਗੇਟ ਕੀਤਾ ਜਾਂਦਾ ਵੀ ਜੋ ਸ਼ਰਧਾ ਨਾਲ ਆਉਂਦੇ ਉਹਨਾਂ ਦੀ ਵੀ ਸ਼ਰਧਾ ਤੇ ਮਤਲਬ ਕਿ ਲੋਕ ਡਾਊਟ ਕਰਨਾ ਸ਼ੁਰੂ ਕਰ ਦਿੰਦੇ ਆ।
ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਫੇਰ ਦੱਸਣਾ ਚਾਹੁੰਦਾ ਜੀ ਇੱਕ।
ਜੀ।
ਹਰ ਬੰਦੇ ਨੂੰ ਗਊ ਸੇਵਾ ਸਭ ਤੋਂ ਉੱਤਮ ਸੇਵਾ ਹੈ ਜੀ।
ਜੀ।
ਜਿੰਨੇ ਵੀ ਬੰਦੇ ਆ ਆਪਣੇ ਆਸੇ ਪਿੰਡਾਂ 'ਚ, ਗਲੀਆਂ 'ਚ, ਸ਼ਹਿਰਾਂ 'ਚ ਗਊਆਂ ਦੀ ਸੇਵਾ ਕਰੋ ਜੀ। ਜਿਹੜਾ ਬੰਦਾ ਗਊਆਂ ਦੀ ਸੇਵਾ ਕਰ ਗਿਆ, ਇਹਦੂ ਉੱਤੇ ਕੁਛ ਨਹੀਂ। ਮਾਂ ਪਿਓ ਦੀ ਸੇਵਾ ਕਰ ਲਈ, ਗਊਆਂ ਦੀ ਸੇਵਾ ਕਰ ਲਈ, ਇਹਦੂ ਉੱਤੇ ਕੁਛ ਨਹੀਂ।
ਮਤਲਬ ਕਿ ਤੁਸੀਂ ਇਹ ਚੀਜ਼ ਮਹਿਸੂਸ ਕੀਤੀ?
ਅਸੀਂ ਮਹਿਸੂਸ ਕਰਦੇ ਹਾਂ ਜੀ।
ਜੀ ਜੀ। ਸੋ ਬਾਈ, ਮੈਸੇਜ ਤੁਹਾਡੇ ਜੋ ਜੋ ਵੀ ਗੱਲਾਂ ਕੀਤੀਆਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੋਹਣੇ ਮੈਸੇਜ ਦਿੱਤੇ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਬਾਈ, ਤੁਸੀਂ ਕਿਸੇ ਨੂੰ ਬੋਲਣਾ? ਸੋ ਵੀਰ ਨਾਲ ਆਪਾਂ ਗੱਲਬਾਤ ਕੀਤੀ, ਵੀਰ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਤੇ ਆਪਣੀ ਲਾਈਫ ਬਾਰੇ ਜੋ ਤੁਸੀਂ ਵਰਕ ਕਰ ਰਹੇ ਹੋ, ਬਾਕੀ ਕਾਬਿਲੇ ਤਾਰੀਫ ਹੈ।
ਹਾਂਜੀ।
ਮੰਨ ਕੇ ਚਲੋ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ, ਭੋਲੇ ਸ਼ੰਕਰ ਦੀ। ਬਿਲਕੁਲ।
ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਫੇਰ ਦੱਸਣਾ ਚਾਹੁੰਦਾ ਜੀ ਇੱਕ।
ਜੀ।
ਹਰ ਬੰਦੇ ਨੂੰ ਗਊ ਸੇਵਾ ਸਭ ਤੋਂ ਉੱਤਮ ਸੇਵਾ ਹੈ ਜੀ।
ਜੀ।
ਜਿੰਨੇ ਵੀ ਬੰਦੇ ਆ ਆਪਣੇ ਆਸੇ ਪਿੰਡਾਂ 'ਚ, ਗਲੀਆਂ 'ਚ, ਸ਼ਹਿਰਾਂ 'ਚ ਗਊਆਂ ਦੀ ਸੇਵਾ ਕਰੋ ਜੀ। ਜਿਹੜਾ ਬੰਦਾ ਗਊਆਂ ਦੀ ਸੇਵਾ ਕਰ ਗਿਆ, ਇਹਦੂ ਉੱਤੇ ਕੁਛ ਨਹੀਂ। ਮਾਂ ਪਿਓ ਦੀ ਸੇਵਾ ਕਰ ਲਈ, ਗਊਆਂ ਦੀ ਸੇਵਾ ਕਰ ਲਈ, ਇਹਦੂ ਉੱਤੇ ਕੁਛ ਨਹੀਂ।
ਮਤਲਬ ਕਿ ਤੁਸੀਂ ਇਹ ਚੀਜ਼ ਮਹਿਸੂਸ ਕੀਤੀ?
ਅਸੀਂ ਮਹਿਸੂਸ ਕਰਦੇ ਹਾਂ ਜੀ।
ਜੀ ਜੀ। ਸੋ ਬਾਈ, ਮੈਸੇਜ ਤੁਹਾਡੇ ਜੋ ਜੋ ਵੀ ਗੱਲਾਂ ਕੀਤੀਆਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੋਹਣੇ ਮੈਸੇਜ ਦਿੱਤੇ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ।